ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਵੱਲੋਂ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਕਿੰਜ ਮਿਲਦਾ ਹੈ, ਇਹਦੇ ਬਾਰੇ ਵੀ ਗੱਲ ਕਰਨੀ ਆ ਅਤੇ ਆਪਣੇ ਕਰਮਾਂ ਨੂੰ ਧੋਇਆ ਕਿੰਜ ਜਾ ਸਕਦਾ ਹੈ, ਭਾਵ ਕਿ ਆਪਾਂ ਆਪਣੇ ਮਾੜੇ ਲੇਖਾਂ ਨੂੰ, ਮਾੜੇ ਕਰਮਾਂ ਨੂੰ ਕਿੰਜ ਮਿਟਾ ਸਕਦੇ ਆ, ਉਸ ਰਾਹ ਬਾਰੇ ਵੀ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਤਾਂ ਇਦਾਂ ਹੀ ਕਹਿੰਦੇ ਆ, ਬਹੁਤ ਪੁਰਾਣੇ ਸਮੇਂ ਦੀ ਗੱਲ ਆ, ਇੱਕ ਰਾਜ ਦਾ ਰਾਜਾ ਹੋਇਆ। ਕਹਿੰਦੇ ਰਾਜੇ ਦੇ ਘਰ ਔਲਾਦ ਨਹੀਂ ਸੀ, ਇਸ ਕਰਕੇ ਉਹਨੇ ਬਹੁਤ ਪਾਠ ਪੂਜਾ ਕੀਤੀ, ਦਾਨ ਪੁੰਨ ਕੀਤੇ, ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਕਿ ਪਰਮਾਤਮਾ ਮੇਰੇ ਤੇ ਤਰਸ ਕਰੋ, ਮੇਰੀ ਜ਼ਿੰਦਗੀ ਦੀ ਇਹ ਕਮੀ ਨੂੰ ਪੂਰੀ ਕਰੋ, ਮੇਰੇ ਘਰ ਦੇ ਵਿੱਚ ਤੁਸੀਂ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ, ਰਾਜ ਭਾਗ ਦਿੱਤੇ ਆ, ਪਰ ਇਹ ਰਾਜ ਭਾਗ ਨੂੰ ਸੰਭਾਲਣ ਵਾਲਾ ਵੀ ਚਾਹੀਦਾ ਏ। ਮੇਰੇ ਘਰ ਦੇ ਵਿੱਚ ਔਲਾਦ ਦੀ ਦਾਤ ਬਖਸ਼ੋ, ਭਾਵੇਂ ਧੀ ਦਿਓ ਭਾਵੇਂ ਪੁੱਤ ਦਿਓ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਉਹਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਹੋਈਆਂ। ਉਹਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਕਹਿੰਦੇ ਪੁੱਤਰ ਦੀ ਪ੍ਰਾਪਤੀ ਕਰਕੇ ਰਾਜੇ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਕਹਿੰਦੇ ਰਾਜੇ ਨੇ ਸਾਰੇ ਨਗਰ ਦੇ ਵਿੱਚ ਮਠਿਆਈਆਂ ਵੰਡੀਆਂ, ਜਸ਼ਨ ਮਨਾਏ ਗਏ। ਕਹਿੰਦੇ ਜਿਸ ਦਿਨ ਰਾਜੇ ਦੇ ਘਰ ਪੁੱਤਰ ਨੇ ਜਨਮ ਲਿਆ, ਉਸੇ ਹੀ ਦਿਨ ਰਾਜੇ ਦੇ ਵਜ਼ੀਰ ਦੇ ਘਰ ਵੀ ਇੱਕ ਪੁੱਤਰ ਨੇ ਜਨਮ ਲਿਆ। ਤਾਂ ਕਹਿੰਦੇ ਰਾਜਾ ਅਤੇ ਵਜ਼ੀਰ ਦੋਵੇਂ ਹੀ ਬੜੇ ਖੁਸ਼ ਸਨ, ਦੋਵਾਂ ਨੇ ਹੀ ਜਸ਼ਨ ਮਨਾਏ। ਪਰ ਕਹਿੰਦੇ ਇਹ ਜਸ਼ਨ, ਇਹ ਖੁਸ਼ੀਆਂ ਬਹੁਤੇ ਦਿਨ ਟਿਕ ਨਾ ਸਕੀਆਂ। ਇਹ ਖੁਸ਼ੀਆਂ ਉਦਾਸੀ ਦੇ ਵਿੱਚ ਬਦਲ ਗਈਆਂ, ਚਿੰਤਾ ਦੇ ਵਿੱਚ ਬਦਲ ਗਈਆਂ, ਕਿਉਂਕਿ ਕੁਝ ਹੀ ਦਿਨਾਂ ਦੇ ਵਿੱਚ ਪਤਾ ਲੱਗ ਗਿਆ ਕਿ ਰਾਜੇ ਦਾ ਪੁੱਤਰ ਜਨਮ ਤੋਂ ਹੀ ਕੁੱਬਾ ਹੈ ਅਤੇ ਵਜ਼ੀਰ ਦਾ ਪੁੱਤਰ ਅੱਖਾਂ ਤੋਂ ਨਹੀਂ ਦੇਖ ਸਕਦਾ। ਕਹਿੰਦੇ ਹੁਣ ਰਾਜਾ ਅਤੇ ਵਜ਼ੀਰ ਦੋਵੇਂ ਹੀ ਚਿੰਤਾ ਦੇ ਵਿੱਚ ਪੈ ਗਏ ਕਿ ਸਾਡੇ ਬੱਚਿਆਂ ਦਾ ਕੀ ਬਣੇਗਾ, ਇਹਨਾਂ ਦਾ ਦੁੱਖ ਰੋਗ ਕਿੰਜ ਠੀਕ ਹੋਵੇ। ਕਹਿੰਦੇ ਰਾਜੇ ਨੇ ਵਜ਼ੀਰ ਨੂੰ ਕਿਹਾ, ਵਜ਼ੀਰ ਜੀ, ਵੱਡੇ ਤੋਂ ਵੱਡੇ ਵੈਦ ਹਕੀਮ ਨੂੰ ਸੱਦੋ, ਉਹਨਾਂ ਦੇ ਅੱਗੇ ਪੈਸਿਆਂ ਦਾ ਢੇਰ ਲਾ ਦਿਓ ਅਤੇ ਕਹੋ ਕਿ ਸਾਡੇ ਬੱਚਿਆਂ ਦਾ ਇਲਾਜ ਕਰਨ। ਕਹਿੰਦੇ ਵੱਡੇ ਤੋਂ ਵੱਡੇ ਵੈਦ ਹਕੀਮ ਨੂੰ ਸੱਦਿਆ, ਮਹਿੰਗੇ ਤੋਂ ਮਹਿੰਗਾ ਇਲਾਜ ਕਰਨ ਨੂੰ ਕਿਹਾ, ਕਿਉਂਕਿ ਰਾਜਾ ਸੀ, ਰਾਜੇ ਦੇ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ, ਪਰ ਬੱਚਿਆਂ ਨੂੰ ਰੋਗ ਹੀ ਐਸਾ ਲੱਗਾ ਕਿ ਜਿੱਥੇ ਧਨ ਦੌਲਤ ਕੰਮ ਨਹੀਂ ਸੀ ਕਰ ਸਕਦੀ। ਕਹਿੰਦੇ ਵੈਦ ਹਕੀਮਾਂ ਨੇ ਹੱਥ ਖੜੇ ਕਰ ਦਿੱਤੇ, ਕਿਹਾ ਕਿ ਅਸੀਂ ਤੁਹਾਡੇ ਬੱਚਿਆਂ ਦੇ ਇਹ ਦੁੱਖ ਰੋਗ ਠੀਕ ਨਹੀਂ ਕਰ ਸਕਦੇ, ਸਾਡੇ ਕੋਲ ਇਹਨਾਂ ਦਾ ਇਲਾਜ ਨਹੀਂ ਆ। ਸਾਡੇ ਕੋਲ ਤਾਂ ਕੀ, ਦੁਨੀਆ ਦੇ ਵਿੱਚ ਕਿਸੇ ਵੀ ਵੈਦ ਹਕੀਮ ਦੇ ਕੋਲ ਇਹਨਾਂ ਦੇ ਦੁੱਖ ਰੋਗ ਦਾ ਇਲਾਜ ਨਹੀਂ ਆ। ਹੁਣ ਇਹਨਾਂ ਨੂੰ ਜ਼ਿੰਦਗੀ ਭਰ ਇਸੇ ਤਰ੍ਹਾਂ ਹੀ ਰਹਿਣਾ ਪੈਣਾ ਹੈ। ਕਹਿੰਦੇ ਜਦੋਂ ਵੈਦ ਹਕੀਮਾਂ ਨੇ ਜਵਾਬ ਦੇ ਦਿੱਤਾ ਤਾਂ ਫਿਰ ਰਾਜਾ ਅਤੇ ਵਜ਼ੀਰ ਦੂਸਰੇ ਪਾਸੇ ਤੁਰ ਪਏ, ਭਾਵ ਉਪਾਵਾਂ ਵਾਲੇ ਪਾਸੇ, ਟੂਣੇ ਟੋਟਕਿਆਂ ਵਾਲੇ ਪਾਸੇ। ਰਾਜੇ ਨੇ ਕਈ ਤਰ੍ਹਾਂ ਦੇ ਜੋਤਸ਼ੀ ਸੱਦੇ, ਬੱਚਿਆਂ ਦਾ ਭਵਿੱਖ ਦਿਖਾਇਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਕੋਈ ਆਸ ਦੀ ਕਿਰਨ ਨਜ਼ਰ ਆਵੇ, ਕੋਈ ਹੀ ਕਹਿ ਦੇਵੇ ਕਿ ਤੁਹਾਡੇ ਬੱਚੇ ਠੀਕ ਹੋ ਸਕਦੇ ਨੇ, ਕੋਈ ਹੀ ਸਾਨੂੰ ਸਾਡੇ ਬੱਚਿਆਂ ਨੂੰ ਠੀਕ ਕਰਨ ਦਾ ਢੰਗ ਤਰੀਕਾ ਦੱਸ ਦੇਵੇ, ਕੋਈ ਉਪਾਅ ਦੱਸ ਦੇਵੇ। ਪਰ ਕਹਿੰਦੇ ਜਿਸ ਜੋਤਸ਼ੀ ਨੂੰ ਇਹਨਾਂ ਬੱਚਿਆਂ ਦਾ ਭਵਿੱਖ ਦੇਖਣ ਦੇ ਲਈ ਸੱਦਿਆ ਤਾਂ ਉਹਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਰਾਜਨ, ਇਹਨਾਂ ਦੇ ਉੱਤੇ ਕੋਈ ਇਲਾਜ, ਕੋਈ ਟੂਣਾ ਟੋਟਕਾ, ਕੋਈ ਉਪਾਅ ਕੰਮ ਨਹੀਂ ਕਰ ਸਕਦਾ, ਕਿਉਂਕਿ ਇਹ ਬੱਚੇ ਆਪਣੇ ਪਿਛਲੇ ਜਨਮ ਦੇ ਮਾੜੇ ਕਰਮ ਨਾਲ ਲੈ ਕੇ ਆਏ ਨੇ। ਇਹਨਾਂ ਨੇ ਪਿਛਲੇ ਜਨਮ ਦੇ ਵਿੱਚ ਕੁਝ ਮਾੜੇ ਕਰਮ ਕਮਾਏ ਨੇ, ਜਿਨ੍ਹਾਂ ਦੀ ਸਜ਼ਾ ਇਹਨਾਂ ਨੂੰ ਇਸ ਜਨਮ ਦੇ ਵਿੱਚ ਇਸ ਰੋਗ ਦੇ ਰੂਪ ਦੇ ਵਿੱਚ ਮਿਲੀ ਹੈ। ਇਸ ਕਰਕੇ ਇਹਨਾਂ ਨੂੰ ਇਹ ਸਜ਼ਾ ਭੁਗਤਣੀ ਹੀ ਪੈਣੀ ਆ, ਕਿਉਂਕਿ ਕਰਮਾਂ ਦਾ ਫਲ ਸਭ ਨੂੰ ਭੋਗਣਾ ਪੈਂਦਾ ਹੈ। ਕਹਿੰਦੇ ਰਾਜੇ ਨੇ ਵਾਰ-ਵਾਰ ਬੇਨਤੀ ਕੀਤੀ ਕਿ ਕੋਈ ਤਾਂ ਉਪਾਅ ਦੱਸੋ, ਕੋਈ ਤਾਂ ਢੰਗ ਤਰੀਕਾ ਦੱਸੋ, ਪਰ ਜੋਤਸ਼ੀ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਇਹਨਾਂ ਦੇ ਉੱਤੇ ਕੋਈ ਇਲਾਜ, ਕੋਈ ਉਪਾਅ ਕੰਮ ਨਹੀਂ ਕਰੇਗਾ, ਬਲਕਿ ਇਹ ਤਾਂ ਤੁਹਾਡੇ ਲਈ ਵੀ ਖਤਰਾ ਨੇ। ਰਾਜੇ ਨੇ ਪੁੱਛਿਆ, ਸਾਡੇ ਲਈ ਕੀ ਖਤਰਾ? ਤਾਂ ਜੋਤਸ਼ੀ ਨੇ ਕਿਹਾ, ਦੇਖ ਰਾਜਨ, ਇਹ ਬੱਚੇ ਆਪਣੇ ਪਿਛਲੇ ਕੀਤੇ ਹੋਏ ਮਾੜੇ ਕਰਮਾਂ ਕਰਕੇ ਮਾੜੇ ਲੇਖ ਲਿਖਾ ਕੇ ਆਏ ਆ। ਇਹਨਾਂ ਦੇ ਕਰਮਾਂ ਦੇ ਵਿੱਚ ਗਰੀਬੀ ਲਿਖੀ ਆ, ਇਹਨਾਂ ਦੇ ਕਰਮਾਂ ਦੇ ਵਿੱਚ ਕਸ਼ਟ ਲਿਖੇ ਨੇ। ਜੇ ਇਹ ਤੁਹਾਡੇ ਨਾਲ ਰਹੇ ਤਾਂ ਤੁਹਾਨੂੰ ਵੀ ਗਰੀਬੀ ਭੋਗਣੀ ਪੈ ਸਕਦੀ ਆ, ਤੁਹਾਨੂੰ ਵੀ ਕਸ਼ਟ ਭੋਗਣੇ ਪੈਣਗੇ। ਇਸ ਕਰਕੇ ਚੰਗਾ ਇਹ ਹੋਵੇਗਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਆਪਣੇ ਆਪ ਤੋਂ ਦੂਰ ਕਰ ਦਿਓ। ਕਹਿੰਦੇ ਇਹ ਗੱਲ ਸੁਣ ਕੇ ਰਾਜਾ ਅਤੇ ਵਜ਼ੀਰ ਦੋਵੇਂ ਹੀ ਘਬਰਾ ਗਏ ਕਿ ਅਸੀਂ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਆਪਣੇ ਤੋਂ ਦੂਰ ਕਿੰਜ ਕਰ ਦਈਏ। ਪਰ ਕਹਿੰਦੇ ਜੋਤਸ਼ੀ ਨੇ ਇੰਨਾ ਡਰਾ ਦਿੱਤਾ, ਕਿਹਾ ਕਿ ਇਹ ਬੱਚੇ ਤੁਹਾਡੇ ਲਈ ਖਤਰਾ ਏ, ਜਿਵੇਂ ਜਿਵੇਂ ਵੱਡੇ ਹੋਣਗੇ ਤੁਹਾਡੇ ਲਈ ਮੁਸੀਬਤਾਂ ਪੈਦਾ ਹੋਣਗੀਆਂ, ਤੁਹਾਡੇ ਪਰਿਵਾਰ ਦੀ ਜਾਨ ਦੇ ਉੱਤੇ ਵੀ ਖਤਰਾ ਬਣ ਸਕਦਾ ਏ। ਇਸ ਕਰਕੇ ਤੁਸੀਂ ਜਿੰਨਾ ਛੇਤੀ ਹੋ ਸਕੇ ਇਹਨਾਂ ਬੱਚਿਆਂ ਨੂੰ ਆਪਣੇ ਆਪ ਤੋਂ ਦੂਰ ਕਰ ਦਿਓ। ਕਹਿੰਦੇ ਜੋਤਸ਼ੀ ਨੇ ਕਿਹਾ ਕਿ ਤੁਸੀਂ ਵੱਧ ਤੋਂ ਵੱਧ 5 ਸਾਲ ਤੱਕ ਇਹਨਾਂ ਨੂੰ ਆਪਣੇ ਕੋਲ ਰੱਖ ਸਕਦੇ ਹੋ, ਪਰ 5 ਸਾਲਾਂ ਬਾਅਦ ਇਹਨਾਂ ਨੂੰ ਤੁਸੀਂ ਆਪਣੇ ਆਪ ਤੋਂ ਦੂਰ ਕਰ ਦੇਣਾ, ਇਹਦੇ ਵਿੱਚ ਹੀ ਤੁਹਾਡੀ ਭਲਾਈ ਆ। ਕਹਿੰਦੇ ਹੁਣ ਰਾਜਾ ਅਤੇ ਵਜ਼ੀਰ ਨਾ ਚਾਹੁੰਦੇ ਹੋਏ ਵੀ ਦਿਲ ਦੇ ਉੱਤੇ ਪੱਥਰ ਰੱਖ ਕੇ ਜਦੋਂ ਇਹਨਾਂ ਦੇ ਪੁੱਤਰ 5-5 ਸਾਲ ਦੇ ਹੋਏ ਤਾਂ ਇੱਕ ਜੰਗਲ ਦੇ ਵਿੱਚ ਛੱਡ ਆਏ। ਕਹਿੰਦੇ ਉਸ ਜੰਗਲ ਦੇ ਵਿੱਚ ਬੜੇ ਖਤਰਨਾਕ ਜੰਗਲੀ ਜਾਨਵਰ, ਪਰ ਕਹਿੰਦੇ ਆ ਨਾ, ਜਿੰਨੀ ਸਵਾਸਾਂ ਦੀ ਪੂੰਜੀ ਉਹ ਪਰਮ ਪਿਤਾ ਪਰਮਾਤਮਾ ਨੇ ਦੇ ਕੇ ਭੇਜੀ ਆ, ਉਹਦੇ ਵਿੱਚੋਂ ਕੋਈ ਵੀ ਇੱਕ ਸਾਹ ਘਟਾ ਨਹੀਂ ਸਕਦਾ, ਇੱਕ ਸਾਹ ਵਧਾ ਨਹੀਂ ਸਕਦਾ। ਸਭ ਕੁਝ ਉਹ ਪਰਮ ਪਿਤਾ ਪਰਮਾਤਮਾ ਦੇ ਹੱਥ ਵਿੱਚ ਆ। ਰੋਜੀ ਰੋਟੀ ਪਰਮਾਤਮਾ ਨੇ ਲਿਖ ਕੇ ਭੇਜੀ ਆ। ਜਿਹੜਾ ਵੀ ਜੀ ਇਸ ਧਰਤੀ ਦੇ ਉੱਤੇ ਆਇਆ ਹੈ, ਉਹਦੇ ਕਰਮਾਂ ਦਾ ਜੋ ਵੀ ਦਾਣਾ ਪਾਣੀ ਆ, ਸਤਿਗੁਰ ਸੱਚੇ ਪਾਤਸ਼ਾਹ ਨੇ ਲਿਖ ਕੇ ਭੇਜਿਆ ਹੈ। ਕਹਿੰਦੇ ਹੁਣ ਇਹ ਬੱਚਿਆਂ ਦਾ ਸਾਥ ਉਹਨਾਂ ਦੇ ਮਾਂ-ਬਾਪ ਨੇ ਛੱਡ ਦਿੱਤਾ। ਜਨਮ ਤਾਂ ਰਾਜੇ ਵਜ਼ੀਰਾਂ ਦੇ ਘਰ ਦੇ ਵਿੱਚ ਲਿਆ, ਪਰ ਹੁਣ ਕਰਮਾਂ ਦੇ ਵਿੱਚ ਗਰੀਬੀ ਆ, ਆਪਣੇ ਕਰਮ ਭੋਗਣ ਦੇ ਲਈ ਜੰਗਲ ਦੇ ਵਿੱਚ ਆ ਗਏ। ਕਹਿੰਦੇ ਹੁਣ ਪਰਮਾਤਮਾ ਇਹਨਾਂ ਦੀ ਰੱਖਿਆ ਆਪ ਕਰ ਰਿਹਾ ਹੈ। ਕਹਿੰਦੇ ਉਹ ਜੰਗਲੀ ਜਾਨਵਰ ਜਿਹੜੇ ਇੱਕੋ ਝਪੱਟੇ ਦੇ ਵਿੱਚ ਇਹਨਾਂ ਨੂੰ ਖਾ ਸਕਦੇ ਸੀ, ਉਹੀ ਜੰਗਲੀ ਜੀਵ ਇਹਨਾਂ ਦੇ ਰਾਖੇ ਬਣ ਗਏ, ਇਹਨਾਂ ਦੇ ਪਾਲਣਹਾਰੇ ਬਣ ਗਏ। ਕਹਿੰਦੇ ਉਹ ਜੰਗਲੀ ਜੀਵਾਂ ਨੇ ਇਹਨਾਂ ਤੇ ਤਰਸ ਕਰਨਾ, ਕੁਝ ਨਾ ਕੁਝ ਇਹਨਾਂ ਨੂੰ ਖਾਣ ਪੀਣ ਨੂੰ ਦੇ ਜਾਣਾ। ਇੱਦਾਂ ਹੀ ਸਮਾਂ ਬੀਤਦਾ ਗਿਆ। ਕਹਿੰਦੇ ਇੱਕ ਦਿਨ ਇਹਨਾਂ ਦੇ ਉੱਤੇ ਐਸੀ ਕਿਰਪਾ ਹੋਈ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਸੰਤ ਫਕੀਰ ਜੀ ਆ ਗਏ, ਭਜਨ ਬੰਦਗੀ ਕਰਨ ਵਾਲੀ ਰੂਹ। ਉਹਨਾਂ ਨੇ ਜਦ ਇਹਨਾਂ ਨੂੰ ਦੇਖਿਆ ਤਾਂ ਉਹਨਾਂ ਨੂੰ ਇਹਨਾਂ ਤੇ ਬੜਾ ਤਰਸ ਆਇਆ। ਸਮਝ ਗਏ ਕਿ ਆਪਣੇ ਪਿਛਲੇ ਕੀਤੇ ਹੋਏ ਮਾੜੇ ਕਰਮਾਂ ਦਾ ਫਲ ਭੋਗ ਰਹੇ ਨੇ। ਕਹਿੰਦੇ ਉਹ ਭਜਨ ਬੰਦਗੀ ਕਰਨ ਵਾਲੀ ਰੂਹ ਨੇ ਪਰਮਾਤਮਾ ਦੇ ਅੱਗੇ ਇਹਨਾਂ ਦੇ ਲਈ ਅਰਦਾਸ ਬੇਨਤੀ ਕੀਤੀ ਅਤੇ ਇਹਨਾਂ ਨੂੰ ਉਹ ਪਰਮਾਤਮਾ ਦਾ ਨਾਮ ਦ੍ਰਿੜ ਕਰਵਾ ਦਿੱਤਾ। ਪਰਮਾਤਮਾ ਦੇ ਨਾਮ ਦੀ ਤਾਕਤ ਦੱਸ ਦਿੱਤੀ ਕਿ ਤੁਹਾਡੀ ਜ਼ਿੰਦਗੀ ਦੇ ਜੋ ਵੀ ਦੁੱਖ, ਰੋਗ, ਕਸ਼ਟ ਨੇ ਨਾ, ਉਹ ਨਾਮ ਨੇ ਦੂਰ ਕਰਨੇ ਆ, ਨਾਮ ਜਪਿਆ ਕਰੋ। ਕਹਿੰਦੇ ਹੁਣ ਤਾਂ ਸਵੇਰੇ ਸ਼ਾਮ ਪਰਮਾਤਮਾ ਦਾ ਨਾਮ ਜਪਣ ਲੱਗੇ। ਫਿਰ ਕਹਿੰਦੇ ਆ ਨਾ, ਜਦੋਂ ਬੰਦਾ ਉਹ ਪਰਮ ਪਿਤਾ ਪਰਮਾਤਮਾ ਦੇ ਲੜ ਲੱਗਦਾ ਹੈ, ਉਹ ਪਰਮਾਤਮਾ ਦੇ ਨਾਮ ਨੂੰ ਦ੍ਰਿੜ ਕਰ ਲੈਂਦਾ ਹੈ, ਫਿਰ ਪਰਮ ਪਿਤਾ ਪਰਮਾਤਮਾ ਜੀ ਉਸ ਮਨੁੱਖ ਦੇ ਅੰਦਰ ਸੋਝੀ ਵੀ ਆਪ ਹੀ ਪਾ ਦਿੰਦੇ ਨੇ, ਮੂਰਖਾਂ ਨੂੰ ਵੀ ਸਿਆਣੇ ਬਣਾ ਦਿੰਦੇ ਨੇ। ਕਹਿੰਦੇ ਹੁਣ ਜਿਵੇਂ ਜਿਵੇਂ ਨਾਮ ਜਪਦੇ ਨੇ, ਉਵੇਂ ਉਵੇਂ ਉਹਨਾਂ ਦਾ ਦਿਮਾਗ ਕੰਮ ਕਰਨ ਲੱਗਾ। ਇੱਕ ਦਿਨ ਦੋਵੇਂ ਜਾਣੇ ਕਹਿਣ ਲੱਗੇ ਵੀ ਆਪਾਂ ਦੋਵੇਂ ਇੱਦਾਂ ਹੀ ਇੱਕ ਥਾਂ ਤੇ ਬੈਠੇ ਰਹਿੰਦੇ ਆ, ਆਪਾਂ ਕਿਉਂ ਨਾ ਇੰਜ ਕਰੀਏ। ਕੁੱਬੇ ਨੇ ਕਿਹਾ, ਦੇਖ ਤੂੰ ਦੇਖ ਨਹੀਂ ਸਕਦਾ, ਮੈਂ ਚੱਲ ਨਹੀਂ ਸਕਦਾ, ਤੂੰ ਚੱਲ ਸਕਦਾ ਹੈ ਅਤੇ ਮੈਂ ਤੈਨੂੰ ਰਸਤਾ ਦਿਖਾ ਸਕਦਾ ਹਾਂ। ਇਸ ਕਰਕੇ ਇੰਜ ਕਰਿਆ ਕਰ, ਤੂੰ ਮੈਨੂੰ ਆਪਣੇ ਮੋਢਿਆਂ ਤੇ ਚੁੱਕ ਲਿਆ ਕਰ, ਮੈਂ ਤੈਨੂੰ ਰਸਤਾ ਦਿਖਾਉਂਦਾ ਜਾਇਆ ਕਰਾਂਗਾ। ਇਸ ਤਰ੍ਹਾਂ ਆਪਾਂ ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰ ਲਿਆ ਕਰਾਂਗੇ, ਨਾਲੇ ਇਸ ਜੰਗਲ ਦੇ ਵਿੱਚ ਘੁੰਮ ਫਿਰ ਲਿਆ ਕਰਾਂਗੇ, ਬੈਠੇ ਬੈਠੇ ਤਾਂ ਆਪਾਂ ਥੱਕ ਜਾਂਦੇ ਹਾਂ। ਕਹਿੰਦੇ ਉਸ ਦਿਨ ਤੋਂ ਬਾਅਦ ਉਹਨਾਂ ਨੇ ਉਸੇ ਤਰ੍ਹਾਂ ਕਰਨਾ ਸ਼ੁਰੂ ਕੀਤਾ।
ਨਾਮ ਜਪਦੇ ਜਪਦੇ ਦੋਵੇਂ ਜਾਣੇ ਜੰਗਲ ਦੇ ਵਿੱਚ ਇੱਧਰ ਉੱਧਰ ਤੁਰਦੇ ਫਿਰਦੇ ਰਹਿੰਦੇ, ਕੁਝ ਖਾਣ ਨੂੰ ਮਿਲਦਾ ਖਾ ਲੈਂਦੇ। ਕਹਿੰਦੇ ਇਦਾਂ ਹੀ ਨਾਮ ਜਪਦਿਆਂ ਜਪਦਿਆਂ 12 ਸਾਲ ਬੀਤ ਗਏ। ਕਹਿੰਦੇ 12 ਸਾਲ ਹੋ ਗਏ ਨਾਮ ਜਪਦਿਆਂ ਨੂੰ ਅਤੇ 5 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਜਪਣਾ ਸ਼ੁਰੂ ਕੀਤਾ। ਹੁਣ ਤਾਂ ਇਹ 17-17 ਸਾਲ ਦੇ ਗੱਭਰੂ ਜਵਾਨ ਹੋ ਗਏ। ਕਹਿੰਦੇ ਹੁਣ 12 ਸਾਲ ਦੀ ਨਾਮ ਦੀ ਕਮਾਈ ਇਹਨਾਂ ਦੇ ਪੱਲੇ। ਉਹ ਪਰਮ ਪਿਤਾ ਪਰਮਾਤਮਾ ਨੂੰ ਵੀ ਇਹਨਾਂ ਦੇ ਉੱਤੇ ਤਰਸ ਆ ਗਿਆ। ਸਤਿਗੁਰ ਸੱਚੇ ਪਾਤਸ਼ਾਹ ਨੂੰ ਵੀ ਇਹਨਾਂ ਦੇ ਮਾੜੇ ਕਰਮਾਂ ਦੇ ਲੇਖੇ ਪਾੜਨੇ ਪਏ, ਇਹਨਾਂ ਦੇ ਮਾੜੇ ਲੇਖ ਮਟਾਉਣੇ ਪਏ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਐਸਾ ਬਹਾਨਾ ਬਣਾਇਆ। ਇੱਕ ਦਿਨ ਇਸੇ ਤਰ੍ਹਾਂ ਉਹ ਜੋ ਅੱਖਾਂ ਤੋਂ ਦੇਖ ਨਹੀਂ ਸੀ ਸਕਦਾ, ਉਹਨੇ ਕੁੱਬੇ ਨੂੰ ਆਪਣੇ ਮੋਢਿਆਂ ਤੇ ਚੁੱਕਿਆ ਅਤੇ ਜੰਗਲ ਦੇ ਵਿੱਚ ਇੱਧਰ ਉੱਧਰ ਘੁੰਮਣ ਲੱਗੇ। ਕੁੱਬੇ ਦਾ ਧਿਆਨ ਇੱਕ ਫਲਾਂ ਦੇ ਦਰਖਤ ਤੇ ਪਿਆ। ਉਹਨੇ ਕਿਹਾ, ਦੋਸਤ, ਮੈਨੂੰ ਇਸ ਪਾਸੇ ਨੂੰ ਲੈ ਚੱਲ, ਇੱਧਰ ਇੱਕ ਫਲਾਂ ਦਾ ਦਰਖਤ ਦਿਸ ਰਿਹਾ ਏ, ਲੱਗਦਾ ਇਹਦੇ ਫਲ ਬੜੇ ਮਿੱਠੇ ਹੋਣਗੇ। ਕਹਿੰਦੇ ਦੋਵੇਂ ਉਹ ਫਲਾਂ ਦੇ ਦਰਖਤ ਦੇ ਕੋਲ ਪਹੁੰਚੇ। ਉਹ ਕੁੱਬੇ ਨੇ ਫਲ ਦੇ ਦਰਖਤ ਦੇ ਨਾਲੋਂ ਦੋ ਫਲ ਤੋੜੇ, ਇੱਕ ਆਪ ਖਾਧਾ ਅਤੇ ਖਾ ਕੇ ਕਹਿਣ ਲੱਗਾ, ਵਾਹ, ਇਹ ਫਲ ਕਿੰਨਾ ਮਿੱਠਾ ਹੈ, ਖਾ ਕੇ ਆਨੰਦ ਆ ਗਿਆ। ਉਹ ਜੋ ਅੱਖਾਂ ਤੋਂ ਦੇਖ ਨਹੀਂ ਸੀ ਸਕਦਾ, ਉਹਨੇ ਕਿਹਾ, ਭਰਾ, ਮੈਨੂੰ ਵੀ ਬਹੁਤ ਭੁੱਖ ਲੱਗੀ ਆ, ਮੈਨੂੰ ਵੀ ਜਲਦੀ ਦੇ ਨਾਲ ਇਹ ਫਲ ਦੇ, ਮੈਂ ਵੀ ਖਾਵਾਂ। ਕਹਿੰਦੇ ਦੂਸਰਾ ਤੋੜਿਆ ਹੋਇਆ ਫਲ ਇਹ ਕੁੱਬੇ ਮੁੰਡੇ ਨੇ ਉਹਨੂੰ ਦੇ ਦਿੱਤਾ। ਕਹਿੰਦੇ ਜਦ ਉਹਨੇ ਫਲ ਨੂੰ ਖਾਧਾ ਤਾਂ ਉਹਦਾ ਫਲ ਕੌੜਾ ਨਿਕਲਿਆ। ਉਹਨੇ ਕਿਹਾ ਵੀ ਇਹ ਤੂੰ ਕੀ ਕਹਿ ਰਿਹਾ ਹੈ? ਤੂੰ ਤਾਂ ਕਹਿ ਰਿਹਾ ਕਿ ਫਲ ਮਿੱਠੇ ਬਹੁਤ ਨੇ, ਪਰ ਇਹ ਤਾਂ ਕੌੜਾ ਏ। ਕਹਿੰਦੇ ਉਹਨੇ ਕਿਹਾ ਵੀ ਨਹੀਂ ਭਰਾ, ਮੇਰੇ ਵਾਲਾ ਮਿੱਠਾ ਹੀ ਆ, ਚੱਲ ਮੈਂ ਤੈਨੂੰ ਹੋਰ ਤੋੜ ਕੇ ਦਿੰਨਾ ਹਾਂ। ਕਹਿੰਦੇ ਹੁਣ ਉਹ ਕੁੱਬਾ ਮੁੰਡਾ ਜਿਹੜਾ ਵੀ ਫਲ ਤੋੜ ਕੇ ਉਸ ਅੰਨੇ ਮੁੰਡੇ ਨੂੰ ਦਵੇ, ਉਹ ਕੌੜਾ ਨਿਕਲੇ, ਆਪ ਜਿਹੜਾ ਖਾਵੇ ਉਹ ਮਿੱਠਾ ਹੋਵੇ, ਉੱਪਰੋਂ ਬੈਠਾ ਖਾ ਕੇ ਵਾਹ ਵਾਹ ਕਰੇ। ਕਹਿੰਦੇ ਹੁਣ ਅੰਨੇ ਨੂੰ ਇੰਨਾ ਗੁੱਸਾ ਆਇਆ, ਉਹਨੇ ਕਿਹਾ ਵੀ ਇੱਕ ਤਾਂ ਮੈਂ ਤੇਰਾ ਇੰਨਾ ਭਾਰ ਚੁੱਕਿਆ ਏ, ਉੱਪਰੋਂ ਤੂੰ ਮੇਰੇ ਨਾਲ ਮਜ਼ਾਕ ਕਰਦਾ ਏ, ਆਪ ਤੂੰ ਮਿੱਠੇ ਮਿੱਠੇ ਫਲ ਖਾ ਰਿਹਾ ਏ, ਮੈਨੂੰ ਤੂੰ ਕੌੜੇ ਕੌੜੇ ਦੇ ਰਿਹਾ ਏ। ਕਹਿੰਦੇ ਗੁੱਸੇ ਦੇ ਵਿੱਚ ਆ ਕੇ ਉਹਨੂੰ ਪਟਕ ਕੇ ਭੁੰਜੇ ਧਰਤੀ ਤੇ ਮਾਰਿਆ। ਕਹਿੰਦੇ ਜਦੋਂ ਧਰਤੀ ਤੇ ਮਾਰਿਆ ਤਾਂ ਉਹ ਕੁੱਬੇ ਦਾ ਤਾਂ ਕੁੱਬ ਨਿਕਲ ਗਿਆ, ਪਰ ਕਹਿੰਦੇ ਉਹਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਤਾਂ ਠੀਕ ਹੋ ਗਿਆ ਹਾਂ। ਕਹਿੰਦੇ ਉਹਨੂੰ ਵੀ ਇੰਨਾ ਗੁੱਸਾ ਆਇਆ ਵੀ ਇਹਨੇ ਮੈਨੂੰ ਇੰਨੀ ਜ਼ੋਰ ਦੀ ਭੁੰਜੇ ਸੁੱਟ ਦਿੱਤਾ। ਕਹਿੰਦੇ ਉਹਨੇ ਵੀ ਗੁੱਸੇ ਦੇ ਵਿੱਚ ਆ ਕੇ ਕੋਲ ਪਿਆ ਇੱਕ ਵੱਟਾ ਚੁੱਕਿਆ, ਉਹ ਵੱਟਾ ਚੁੱਕ ਕੇ ਉਹ ਅੰਨੇ ਮੁੰਡੇ ਦੇ ਮੱਥੇ ਦੇ ਵਿੱਚ ਮਾਰ ਦਿੱਤਾ। ਹੁਣ ਪਤਾ ਨਹੀਂ ਉਹਦੀ ਵੀ ਕਿਹੜੀ ਦੱਬੀ ਹੋਈ ਨਾੜ ਖੁੱਲ ਗਈ, ਉਹਦੀ ਅੱਖਾਂ ਦੀ ਜੋਤ ਵਾਪਸ ਆ ਗਈ। ਦੋਵੇਂ ਜਾਣੇ ਕਾਫੀ ਦੇਰ ਤੱਕ ਤਾਂ ਲੜਦੇ ਝਗੜਦੇ ਰਹੇ, ਫਿਰ ਪਤਾ ਲੱਗਾ ਵੀ ਅਸੀਂ ਤਾਂ ਠੀਕ ਹੋ ਗਏ ਹਾਂ। ਬੜੇ ਖੁਸ਼ ਹੋਏ, ਪਰਮਾਤਮਾ ਦਾ ਧੰਨਵਾਦ ਕੀਤਾ। ਇਦਾਂ ਹੀ ਕਹਿੰਦੇ ਉਹਨਾਂ ਦੇ ਠੀਕ ਹੋਣ ਦੀ ਖਬਰ ਰਾਜੇ ਅਤੇ ਵਜ਼ੀਰ ਤੱਕ ਵੀ ਪਹੁੰਚ ਗਈ, ਕਿਉਂਕਿ ਦੋਵਾਂ ਨੇ ਛੱਡ ਤਾਂ ਭਾਵੇਂ ਜੰਗਲ ਦੇ ਵਿੱਚ ਦਿੱਤਾ ਸੀ, ਪਰ ਖਬਰ ਉਹਨਾਂ ਦੀ ਰੱਖਦੇ ਸੀ। ਕਹਿੰਦੇ ਜਦ ਕਿਸੇ ਨੇ ਜਾ ਕੇ ਦੱਸਿਆ ਕਿ ਤੁਹਾਡੇ ਬੱਚੇ ਤਾਂ ਬਿਲਕੁਲ ਠੀਕ ਹੋ ਗਏ ਨੇ, ਤੰਦਰੁਸਤ ਹੋ ਗਏ ਨੇ, ਤੇ ਕਹਿੰਦੇ ਰਾਜਾ ਅਤੇ ਵਜ਼ੀਰ ਖੁਦ ਆਪਣੇ ਬੱਚਿਆਂ ਨੂੰ ਦੇਖਣ ਦੇ ਲਈ ਜੰਗਲ ਦੇ ਵਿੱਚ ਆਏ। ਆ ਕੇ ਦੇਖ ਕੇ ਹੈਰਾਨ ਹੋ ਗਏ ਵੀ ਇਹ ਤਾਂ ਸੱਚਮੁੱਚ ਤੰਦਰੁਸਤ ਹੋ ਗਏ ਨੇ। ਕਹਿੰਦੇ ਦੋਵਾਂ ਨੇ ਸਾਰੀ ਗੱਲਬਾਤ ਆਪਣੇ ਬੱਚਿਆਂ ਨੂੰ ਦੱਸੀ ਅਤੇ ਆਪਣੇ ਬੱਚਿਆਂ ਨੂੰ ਰਾਜ ਮਹਿਲ ਲੈ ਗਏ। ਨਾਲ ਹੀ ਜੋਤਸ਼ੀ ਦੇ ਕੋਲ ਗਏ। ਜੋਤਸ਼ੀ ਨੂੰ ਕਹਿਣ ਲੱਗੇ ਵੀ ਤੂੰ ਤਾਂ ਕਹਿੰਦਾ ਸੀ ਕਿ ਇਹ ਸਾਰੀ ਉਮਰ ਇਸੇ ਤਰ੍ਹਾਂ ਰਹਿਣਗੇ, ਇਹਨਾਂ ਦੇ ਇਹ ਦੁੱਖ ਰੋਗ ਠੀਕ ਨਹੀਂ ਹੋ ਸਕਦੇ, ਇਹ ਇਹਨਾਂ ਦੇ ਪਿਛਲੇ ਮਾੜੇ ਕਰਮਾਂ ਦੀ ਸਜ਼ਾ ਇਹਨਾਂ ਨੂੰ ਮਿਲੀ ਆ, ਹੁਣ ਦੱਸ ਇਹ ਕਿੰਜ ਠੀਕ ਹੋ ਗਏ? ਤਾਂ ਕਹਿੰਦੇ ਜੋਤਸ਼ੀ ਨੇ ਜਦ ਫੇਰ ਇਹਨਾਂ ਦਾ ਮਸਤਕ ਪੜ੍ਹਿਆ ਤਾਂ ਕਿਹਾ ਕਿ ਇਹਨਾਂ ਦੇ ਲੇਖ, ਇਹਨਾਂ ਦੇ ਕਰਮ ਤਾਂ ਬਹੁਤ ਮਾੜੇ ਸੀ, ਇਹਨਾਂ ਨੇ ਸਾਰੀ ਉਮਰ ਕਸ਼ਟ ਭੋਗਣਾ ਸੀ, ਸਾਰੀ ਉਮਰ ਗਰੀਬੀ ਫਕੀਰੀ ਦੇ ਵਿੱਚ ਕਸ਼ਟ ਦੇ ਵਿੱਚ ਰਹਿਣਾ ਸੀ। ਫਿਰ ਉਹ ਮੁੰਡਿਆਂ ਨੇ ਵੀ ਸਾਰੀ ਗੱਲਬਾਤ ਦੱਸੀ ਕਿ ਇਸ ਤਰੀਕੇ ਦੇ ਨਾਲ ਸਾਨੂੰ ਸਾਧੂ ਸੰਤ ਫਕੀਰ ਨੇ ਨਾਮ ਦੀ ਤਾਕਤ ਬਾਰੇ ਦੱਸਿਆ, ਅਸੀਂ ਉਹ ਨਾਮ ਜਪਦੇ ਰਹੇ, ਉਹ ਨਾਮ ਜਪਣ ਕਰਕੇ ਹੀ ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਆ। ਕਹਿੰਦੇ ਮੰਤਰੀ ਅਤੇ ਵਜ਼ੀਰ ਆਪਣੇ ਪੁੱਤਰਾਂ ਨੂੰ ਪਾ ਕੇ ਬੜਾ ਖੁਸ਼ ਹੋਏ, ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ। ਸੋ ਸੰਗਤ ਜੀ, ਆਪਾਂ ਆਪ ਜੀ ਦੇ ਨਾਲ ਇਹ ਕਹਾਣੀ ਇਸ ਕਰਕੇ ਸਾਂਝੀ ਕੀਤੀ ਵੀ ਇਹਦੇ ਵਿੱਚੋਂ ਦੋ ਗੱਲਾਂ ਸਾਡੀ ਸਮਝ ਦੇ ਵਿੱਚ ਆਉਂਦੀਆਂ ਨੇ। ਇੱਕ ਤਾਂ ਇਹ ਕਿ ਜੋ ਵੀ ਆਪਾਂ ਮਾੜੇ ਕਰਮ ਕਮਾ ਰਹੇ ਹਾਂ, ਇਹਨਾਂ ਦਾ ਫਲ ਸਾਨੂੰ ਭੋਗਣਾ ਪੈਣਾ ਹੈ, ਭਾਵੇਂ ਅਸੀਂ ਇਸ ਜਨਮ ਦੇ ਵਿੱਚ ਭੋਗੀਏ ਤੇ ਭਾਵੇਂ ਸਾਨੂੰ ਅਗਲੇ ਜਨਮ ਦੇ ਵਿੱਚ ਆਉਣਾ ਪਵੇ, ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਜੇ ਮਾੜੇ ਲੇਖ ਲਿਖਾਏ ਆ ਨਾ, ਫਿਰ ਕੋਈ ਬਾਦਸ਼ਾਹ ਦੇ ਘਰ ਜਨਮ ਲੈ ਲੇ ਤਾਂ ਵੀ ਉਹਦੇ ਕਰਮਾਂ ਦੇ ਵਿੱਚ ਫਕੀਰੀ ਗਰੀਬੀ ਹੀ ਹੋਵੇਗੀ, ਉਹਨੂੰ ਗਰੀਬੀ ਭੋਗਣੀ ਪੈਣੀ ਆ। ਅਤੇ ਦੂਸਰੀ ਗੱਲ ਨਿਕਲ ਕੇ ਇਹ ਸਾਹਮਣੇ ਆਉਂਦੀ ਆ ਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਬੰਦਾ ਜਪਣਾ ਸ਼ੁਰੂ ਕਰ ਦਿੰਦਾ ਹੈ, ਜਦੋਂ ਪ੍ਰਮਾਤਮਾ ਦੇ ਲੜ ਲੱਗ ਜਾਈਏ ਤਾਂ ਪ੍ਰਮਾਤਮਾ ਦਾ ਤਰਸ, ਪ੍ਰਮਾਤਮਾ ਦੀ ਕਿਰਪਾ ਹੋ ਜਾਵੇ ਤਾਂ ਫਿਰ ਮਾੜੇ ਲੇਖਾਂ ਦੇ ਵਰਕੇ ਪਾੜੇ ਵੀ ਜਾ ਸਕਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਫਕੀਰੀ ਤੋਂ, ਗਰੀਬੀ ਤੋਂ ਫੇਰ ਬਾਦਸ਼ਾਹੀਆਂ ਵੀ ਬਖਸ਼ ਦਿੰਦੇ ਨੇ। ਸੋ ਦੋਵੇਂ ਹੀ ਗੱਲਾਂ ਸਾਡੇ ਕੰਮ ਦੀਆਂ ਨੇ, ਸਾਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਨੇ। ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਦ੍ਰਿੜ ਕਰਨਾ ਪੈਣਾ ਹੈ, ਤਾਂ ਹੀ ਜ਼ਿੰਦਗੀ ਦੇ ਦੁੱਖ ਦੂਰ ਹੋਣਗੇ। ਅਸੀਂ ਵੀ ਪਤਾ ਨਹੀਂ ਪਿਛਲੇ ਜਨਮ ਦੇ ਵਿੱਚ ਅਤੇ ਇਸ ਜਨਮ ਦੇ ਵਿੱਚ ਵੀ ਜਾਣੇ ਅਣਜਾਣੇ ਦੇ ਵਿੱਚ ਕਿੰਨੇ ਮਾੜੇ ਕੰਮ ਕੀਤੇ ਨੇ, ਮਾੜੇ ਕੰਮ ਕਰਕੇ ਮਾੜੇ ਲੇਖ, ਮਾੜੇ ਕਰਮ ਬਣਾ ਲਏ ਆ। ਉਹਨਾਂ ਮਾੜੇ ਕਰਮਾਂ ਨੂੰ ਮਿਟਾਉਣ ਦਾ ਇੱਕੋ ਹੀ ਰਾਹ ਹੈ, ਉਹ ਹੈ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ, ਉਹਦੀ ਭਜਨ ਬੰਦਗੀ। ਉਹ ਹੀ ਸਾਨੂੰ ਇਹ ਕਰਮਾਂ ਦੇ ਲੇਖੇ ਜੋਖੇ ਤੋਂ ਬਚਾ ਸਕਦੀ ਆ। ਤਾਂ ਫਿਰ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਨਾਮ ਜਪਣਾ ਹੈ, ਕਿਉਂਕਿ ਨਾਮ ਨੇ ਹੀ ਸਾਨੂੰ ਬਚਾਉਣਾ ਹੈ, ਨਾਮ ਨੇ ਹੀ ਹਰ ਥਾਂ ਤੇ ਸਹਾਈ ਹੋਣਾ ਹੈ। ਤੇ ਫਿਰ ਆਓ ਰੋਜ਼ ਸਵੇਰੇ ਸ਼ਾਮ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰੀਏ, ਨਾਮ ਜਪੀਏ, ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰੀਏ। ਕਿਉਂਕਿ ਸੰਗਤ ਜੀ, ਇਹ ਦੁਨੀਆ ਦੇ ਵਿੱਚ ਕੋਈ ਐਸੀ ਤਾਕਤ ਨਹੀਂ ਜੋ ਮਾੜੇ ਕਰਮਾਂ ਤੋਂ ਬਚਾ ਸਕੇ। ਹਾਂ, ਕੋਈ ਸਾਡੇ ਹੱਥ ਵੇਖ ਕੇ, ਲੇਖ ਵੇਖ ਕੇ ਇਹ ਦੱਸ ਸਕਦਾ ਹੈ ਵੀ ਸਾਡੇ ਕਰਮਾਂ ਦੇ ਵਿੱਚ, ਸਾਡੇ ਭਵਿੱਖ ਦੇ ਵਿੱਚ ਕੀ ਲਿਖਿਆ, ਪਰ ਸਾਡੇ ਕਰਮ, ਸਾਡੇ ਭਵਿੱਖ ਨੂੰ ਬਦਲਣ ਦੀ ਸਮਰੱਥਾ ਸਿਰਫ ਉਹ ਪਰਮਪਿਤਾ ਪਰਮਾਤਮਾ ਦੇ ਹੱਥ ਵਿੱਚ ਆ। ਤਾਂ ਫਿਰ ਪਰਮਾਤਮਾ ਦਾ ਨਾਮ ਜਪੀਏ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ, ਹੋ ਸਕਦਾ ਹੈ ਉਹਨਾਂ ਨੂੰ ਸਾਡੇ ਤੇ ਵੀ ਤਰਸ ਆ ਜਾਵੇ, ਸਾਡੇ ਵੀ ਕਰਮਾਂ ਦੇ ਲੇਖੇ ਜੋਖੇ ਪਾੜ ਕੇ ਸੁੱਟ ਦੇਣ, ਸਾਨੂੰ ਵੀ ਭੁੰਜੇ ਡਿੱਗਿਆਂ ਨੂੰ ਗਲ ਨਾਲ ਲਾ ਲੈਣ, ਸਾਨੂੰ ਵੀ ਦੁਖੀਆਂ ਨੂੰ ਆਪਣੀ ਗੋਦ ਵਿੱਚ ਲੈ ਲੈਣ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਸੰਗਤ ਜੀ, ਵੀਡੀਓ ਦੇ ਵਿੱਚ ਆਪਾਂ ਜੋ ਵੀ ਕਹਾਣੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ, ਕਹਾਣੀਆਂ ਭਾਵੇਂ ਕਾਲਪਨਿਕ ਨੇ, ਪਰ ਆਪਾਂ ਕਹਾਣੀ ਦੇ ਵਿੱਚੋਂ ਚੰਗੀ ਸਿੱਖਿਆ ਪ੍ਰਾਪਤ ਕਰਨੀ ਆ। ਆਪਾਂ ਸਿਰਫ ਸਿੱਖਿਆ ਵੱਲ ਧਿਆਨ ਦੇਣਾ ਹੈ, ਕਹਾਣੀ ਦੇ ਪਾਤਰ ਘਟਨਾਵਾਂ ਵੱਲ ਨਹੀਂ, ਕਿਉਂਕਿ ਇਹ ਜੋ ਵੀ ਕਹਾਣੀਆਂ ਹੁੰਦੀਆਂ ਨੇ ਸਿਰਫ ਸਿੱਖਿਆ ਲੈਣ ਦੇ ਲਈ ਨੇ ਤੇ ਆਪਾਂ ਵੀ ਇਹਨਾਂ ਤੋਂ ਸਿੱਖਿਆ ਹੀ ਲੈਣੀ ਆ, ਇਹਨਾਂ ਦੀਆਂ ਘਟਨਾਵਾਂ ਪਾਤਰਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨਾ।